ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਪੰਜਾਬ ਬਚਾਓ।
ਆਪਾਂ ਝਾਰਖੰਡ ਕੇ ਭਈਆ ਨਹੀਂ, ਆਪਾਂ ਝਾਰਖੰਡ ਕੇ।
ਤੁਸੀਂ ਸਾਰੇ ਭਈਏ ਹੀ ਹੋ ਸਾਡੀ ਨਿਗਾਹ 'ਚ। ਬਹੁਤ ਤੰਗ ਕਰਾ।
ਇਹ ਤਾਂ ਪਊ, ਪਰੇ ਹੋ ਜਾ।
ਉਹਨੇ ਜਵਾਕ ਮਾਰਤਾ ਮੇਰਾ।
ਇਹ ਤਾਂ ਪਊ, ਪਰੇ ਹੋ ਜਾ। ਤੇਰੀ ਹੈ ਨਹੀਂ, ਤੇਰੀ ਹੈ ਨਹੀਂ, ਪਰੇ ਹੋ ਜਾ। ਆ ਵੀ ਪਊ। ਇਹ ਕੀ ਹੈ?
ਬੇਰਹਿਮੀ ਦੇ ਨਾਲ ਕੁੱਟਮਾਰ। ਸਬਜ਼ੀ ਖਰੀਦਣ ਨੂੰ ਪੰਜਾਬੀ ਅਤੇ ਪ੍ਰਵਾਸੀ ਵਿਚਾਲੇ ਹੋਇਆ ਸੀ ਵਿਵਾਦ। ਪ੍ਰਵਾਸੀਆਂ ਵੱਲੋਂ ਪੰਜਾਬੀ ਵਿਅਕਤੀ ਦੀ ਕੁੱਟਮਾਰ ਦੀ ਵੀਡੀਓ ਆਈ ਸਾਹਮਣੇ। ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਵਾਸੀਆਂ ਦੀ ਗ੍ਰਿਫਤਾਰੀ ਨਾ ਹੋਣ ਤੇ ਬਠਿੰਡਾ ਚੰਡੀਗੜ੍ਹ ਮੇਨ ਹਾਈਵੇ ਜਾਮ ਕਰਨ ਦੀ ਦਿੱਤੀ ਚੇਤਾਵਨੀ। ਜਿੱਥੇ ਇੱਕ ਪਾਸੇ ਪ੍ਰਵਾਸੀ ਦੇ ਵੱਲੋਂ ਇੱਕ ਬੱਚੇ ਦਾ ਦਰਿੰਦਗੀ ਦੇ ਨਾਲ ਕੀਤਾ ਕਤਲ ਦਾ ਮਾਮਲਾ ਭਖਿਆ ਹੋਇਆ ਹੈ, ਉੱਥੇ ਹੀ ਦੂਜੇ ਪਾਸੇ ਹੁਣ ਬਠਿੰਡੇ ਦੇ ਪਿੰਡ ਲਹਿਰਾ ਮੁਹੱਬਤ ਦੇ ਵਿੱਚ ਇੱਕ ਪੰਜਾਬੀ ਵਿਅਕਤੀ ਦੀ ਪ੍ਰਵਾਸੀਆਂ ਵੱਲੋਂ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਲਹਿਰਾ ਮੁਹੱਬਤ ਦੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਗਿਆ ਕਿ ਬੀਤੇ ਬੁੱਧਵਾਰ ਨੂੰ ਸਤਨਾਮ ਸਿੰਘ ਆਪਣੇ ਟਰੈਕਟਰ ਦੇ ਉੱਤੋਂ ਬਠਿੰਡਾ ਚੰਡੀਗੜ੍ਹ ਮੇਨ ਹਾਈਵੇ ਨਜ਼ਦੀਕ ਲਹਿਰਾ ਮੁਹੱਬਤ ਥਰਮਲ ਪਲਾਂਟ ਨੇੜੇ ਫਰੂਟ ਦੀ ਲੱਗੀਆਂ ਹੋਈਆਂ ਰੇਹੜੀ ਤੋਂ ਅਮਰੂਦ ਖਰੀਦਦੇ ਜਾ ਰਹੇ ਸਨ, ਜਿਸ ਨੂੰ ਲੈ ਕੇ ਸਤਨਾਮ ਸਿੰਘ ਦੀ ਰੇਹੜੀ ਲਗਾਉਣ ਵਾਲੇ ਪ੍ਰਵਾਸੀ ਵਿਅਕਤੀ ਦੇ ਨਾਲ ਪੈਸਿਆਂ ਨੂੰ ਲੈ ਕੇ ਆਪਸੀ ਤਕਰਾਰ ਹੋ ਗਿਆ, ਜਿਸ ਤੋਂ ਬਾਅਦ ਸਥਾਨਕ ਅਤੇ ਦੁਆਲੇ ਰੇਹੜੀ ਲਗਾਉਣ ਵਾਲੇ ਪ੍ਰਵਾਸੀਆਂ ਵੱਲੋਂ ਸਤਨਾਮ ਸਿੰਘ ਦੀ ਬੇਰਹਿਮੀ ਦੇ ਨਾਲ ਹਥਿਆਰਾਂ ਦੇ ਨਾਲ ਕੁੱਟਮਾਰ ਕਰ ਦਿੱਤੀ ਗਈ, ਜਿਸ ਤੋਂ ਬਾਅਦ ਸਤਨਾਮ ਸਿੰਘ ਬੇਰਹਿਮੀ ਦੇ ਨਾਲ ਕੁੱਟਮਾਰ ਤੋਂ ਬਾਅਦ ਜ਼ਖਮੀ ਹੋ ਗਿਆ ਤੇ ਉਸ ਨੂੰ ਜੇਰੇ ਇਲਾਜ ਲਈ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭੇਜਿਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਹਾਲਤ ਨਾਜ਼ੁਕ ਹੋਣ ਕਾਰਨ ਏਮਸ ਬਠਿੰਡਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਇਸ ਮੌਕੇ ਤੇ ਮੌਜੂਦ ਲਹਿਰਾ ਮੁਹੱਬਤ ਪਿੰਡ ਦੇ ਵਸਨੀਕਾਂ ਦੇ ਵੱਲੋਂ ਦੱਸਿਆ ਗਿਆ ਕਿ ਇੱਕ ਪਾਸੇ ਜਿੱਥੇ ਹੁਸ਼ਿਆਰਪੁਰ ਦੇ ਵਿੱਚ ਇੱਕ ਮਹਿਰੂਮ ਬੱਚੇ ਦਾ ਪ੍ਰਵਾਸੀਆਂ ਵੱਲੋਂ ਜਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈ ਅਤੇ ਉਹਨਾਂ ਦੇ ਪਿੰਡ ਦੇ ਵਿੱਚ ਪ੍ਰਵਾਸੀਆਂ ਵੱਲੋਂ ਸਾਡੇ ਪਿੰਡ ਦੇ ਮੋਹਤਬਰ ਸਤਨਾਮ ਸਿੰਘ ਬੇਰਹਿਮੀ ਨਾਲ ਇਕੱਠੇ ਹੋ ਕੇ ਹਥਿਆਰਾਂ ਨਾਲ ਕੁੱਟਮਾਰ ਕੀਤੀ ਗਈ ਹੈ, ਉਸ ਨੂੰ ਲੈ ਕੇ ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂ ਅਤੇ ਹਮਲਾ ਕਰਨ ਵਾਲੇ ਪ੍ਰਵਾਸੀਆਂ ਦੇ ਉੱਤੇ ਇਰਾਦਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਜੇਕਰ ਅੱਜ ਨਹੀਂ ਹੁੰਦਾ ਤਾਂ ਉਹਨਾਂ ਵੱਲੋਂ ਬਠਿੰਡਾ ਚੰਡੀਗੜ੍ਹ ਮੇਨ ਹਾਈਵੇ ਨੂੰ ਜਾਮ ਕਰਕੇ ਰੋਸ ਜ਼ਾਹਿਰ ਕੀਤਾ ਜਾਏਗਾ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਵੀ ਸ਼ਾਮਿਲ ਹਨ।
ਇਕੱਠੇ ਇਸ ਮਕਸਦ ਨਾਲ ਹੋਏ ਸੀ ਵੀ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਭਈਆਂ ਨੇ ਛੋਟੇ ਬੱਚੇ ਦੀ ਮੰਨ ਲਓ ਹੱਤਿਆ ਕਰੀ ਹੈ, ਉਹਦੇ ਸੰਬੰਧ 'ਚ ਹੀ ਇਕੱਠੇ ਹੁੰਦੇ ਸੀ। ਪਰ ਉਸ ਤੋਂ ਬਾਅਦ ਹੀ ਸਾਡੇ ਪਿੰਡ ਘਟਨਾ ਘਟ ਗਈ ਬਈ। ਇਹ ਬੁੱਧਵਾਰ ਨੂੰ ਸਾਡੇ ਪਿੰਡ ਦਾ ਮੁੰਡਾ ਜੀ ਸਤਨਾਮ ਸਿੰਘ, ਉਹ ਆਪਦਾ ਕੰਮਕਾਰ ਕਰਕੇ ਆ ਰਿਹਾ ਜੀ, ਭੱਠੇ ਤੇ ਲੱਗਿਆ ਹੋਇਆ, ਟਰੈਕਟਰ ਚਲਾਉਂਦਾ ਭੱਠੇ ਵਾਲਿਆਂ ਦਾ। ਉਹਨੇ ਇੱਥੋਂ ਰੇਹੜੀ ਦੇ ਉੱਤੋਂ ਅਮਰੂਦ ਲਏ ਆ, ਜਿਹੜੀ ਉਦੋਂ ਇਹਦਾ ਬਿਹਾਰੀ ਦਾ ਮੁੰਡਾ ਬੈਠਾ ਸੀ, ਉਹਨੇ ਰੇਟ ਪੁੱਛਿਆ ਸਾਡੇ ਪਿੰਡ ਵਾਲੇ ਮੁੰਡੇ ਨੇ, ਉਹ ਕਹਿੰਦਾ ਵੀ 40 ਰੁਪਏ ਕਿੱਲੋ ਹੈ ਜੀ। ਉਹਨੇ 40 ਦੇ ਹਿਸਾਬ ਨਾਲ ਬਈ ਪੈਸੇ ਦੇ ਦਿੱਤੇ ਉਹਨੂੰ। ਜਦੋਂ ਉਹਨੂੰ ਦੂਜੇ ਪਾਸੇ ਉਹਦਾ ਬੱਚੇ ਦਾ ਪਿਓ ਆ ਗਿਆ ਜਿਹੜਾ ਭਈਆ ਸੀਗਾ, ਉਹ ਕਹਿੰਦਾ ਵੀ 60 ਰੁਪਏ ਹੈ। ਸਾਡੇ ਪਿੰਡ ਵਾਲਾ ਮੁੰਡਾ ਕਹਿੰਦਾ ਵੀ ਮੈਂ ਤਾਂ ਵੀ 40 ਦੇ ਹਿਸਾਬ ਨਾਲ ਰੇਟ ਕਰਿਆ ਜੀ, 40 ਦੇ ਹਿਸਾਬ ਨਾਲ ਤੁਹਾਨੂੰ ਦੇ ਦਿੱਤੇ ਪੈਸੇ ਹਨਾ। ਫਿਰ ਉਹਨਾਂ ਨੇ ਉਹਨੂੰ ਗਾਲੀ ਗਲੋਚ ਕਰੀ ਜੀ, ਗਾਲੀ ਗਲੋਚ ਕਰੀ। ਜਦੋਂ ਉਹ ਤੁਰਨ ਲੱਗਿਆ, ਉਹਨੇ ਟਰੈਕਟਰ ਆਪਦਾ ਸਟਾਰਟ ਕਰ ਲਿਆ। ਇਹਨਾਂ ਨੇ ਪਹਿਲਾਂ ਕਰੇਟ ਮੂਹਰੇ ਸਿੱਟ ਤੇ, ਫਿਰ ਰੇਹੜੀ ਮੂਹਰੇ ਸਿੱਟਤੀ, ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੀ ਹੈ ਵੀ ਰੇਹੜੀ ਦੇ ਉੱਤੇ ਟਰੈਕਟਰ ਚੜ੍ਹ ਗਿਆ। ਇਹਨਾਂ ਨੇ ਮੂਹਰੇ ਸਿੱਟੀ ਆ ਰੇਹੜੀ ਉਹ। ਫਿਰ ਇਹਨਾਂ ਨੇ ਤਿੰਨ ਚਾਰ ਬੰਦੇ ਤਾਂ ਕਲੀਅਰ ਦਿਸ ਹੀ ਰਹੇ, 8-9 ਬੰਦੇ ਸੀ ਬਾਈ ਬਿਹਾਰੀ। ਇਹਨਾਂ ਨੇ ਬੰਦੇ ਨੂੰ ਬੁਰੀ ਤਰ੍ਹਾਂ ਕੁੱਟਿਆ, ਉਹਦਾ ਸਿਰ ਕੁੱਟਿਆ ਗਿਆ ਪੂਰਾ, ਤੇ ਬੰਦਾ ਯਾਨੀ ਹਜੇ ਵੀ ਹਸਪਤਾਲ ਦੇ ਵਿੱਚ ਐਡਮਿਟ ਹੀ ਆ ਉਹ।
ਕਿੰਨੇ ਕਦੋਂ ਦੀ ਘਟਨਾ ਇਹ?
ਇਹ ਬੁੱਧਵਾਰ ਦੀ ਘਟਨਾ ਜੀ, ਰਾਤ ਨੂੰ ਕਰੀਬ 8:30 8:45 ਵਜੇ ਦੀ ਹੈ।
ਕਾਰਨ ਕੀ ਹੈ ਹੁਣ, ਸਥਿਤੀ ਕੀ ਹੈ ਉਸ ਵਿਅਕਤੀ ਦੀ?
ਕਿਵੇਂ ਜੀ?
ਸਥਿਤੀ ਕੀ ਹੈ ਜੀ ਉਹ ਬੰਦੇ?
ਹੁਣ ਉਹ ਅੱਗੇ ਨੂੰ ਸੁਧਾਰ ਆ ਜੀ, ਹੁਣ ਅਸੀਂ ਚੱਲੇ ਆ ਹਸਪਤਾਲ ਦੇ ਵਿੱਚ।
ਤੁਹਾਡੀ ਸਟ੍ਰੈਟਜੀ ਇੱਥੇ ਕੀ ਹੈ? ਇੱਥੇ ਜਿਹੜਾ NH 57 ਦੇ ਉੱਤੇ ਅਸੀਂ ਖੜੇ ਹਾਂ, NH 7 ਦੇ ਉੱਤੇ ਅਸੀਂ ਖੜੇ ਹਾਂ।
ਹਾਂਜੀ।
ਇੱਥੇ ਕੀ ਕਰ ਰਹੇ ਸੀ, ਧਰਨਾ ਲਗਾਉਣਾ ਅੱਜ?
ਨਹੀਂ, ਹਜੇ ਧਰਨੇ ਦਾ ਕੋਈ ਪ੍ਰੋਗਰਾਮ ਨਹੀਂ ਜੀ। ਜੇ ਪ੍ਰਸ਼ਾਸਨ ਕਾਰਵਾਈ ਕਰੂਗਾ ਫਿਰ ਤਾਂ ਨਹੀਂ ਧਰਨਾ ਲਾਉਂਦੇ, ਜੇ ਨਾ ਕਰੀ ਫਿਰ ਅਸੀਂ ਲਾਵਾਂਗੇ ਬਾਈ।
ਕਿੰਨੇ ਬੰਦਿਆਂ ਦੇ ਖਿਲਾਫ ਤੁਹਾਡਾ ਰੋਸ ਹੈ?
ਰੋਸ ਤਾਂ ਬਈ ਤਾਂ ਪੁਲਿਸ ਨੇ ਕਲੀਅਰ ਕਰਨੇ ਆ ਜੀ। ਵੈਸੇ ਵੀਡੀਓ 4-5 ਬੰਦੇ ਕਲੀਅਰ ਦਿਸ ਰਹੇ ਆ, ਉਹ 8-9 ਬੰਦੇ ਆ। ਸਾਨੂੰ ਨਾਂ ਤਾਂ ਕਿਸੇ ਦਾ ਪਤਾ ਨਹੀਂ। ਨਹੀਂ, ਹਜੇ ਕਿਸੇ ਦੀ ਨਹੀਂ ਹੋਈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਐਂ ਕਰਦੇ ਹਾਂ ਜੀ, ਸਾਰੇ ਬੰਦਿਆਂ ਤੇ 307 ਦਾ ਪਰਚਾ ਦਰਜ ਹੋਵੇ, ਸਾਰੇ ਬੰਦੇ ਅਰੈਸਟ ਹੋਣ, ਗਾਹਾਂ ਨੂੰ ਮੰਨ ਲਓ ਸਬਕ ਮਿਲ ਸਕੇ।
ਨਹੀਂ ਹੁੰਦੇ ਤਾਂ
ਫਿਰ ਅਸੀਂ ਅਗਲੀ ਕਾਰਵਾਈ ਕਰਾਂਗੇ ਜੀ। ਸਾਡੀ ਕਮੇਟੀ ਬਣੀ ਹੈ ਕੱਲ 17 ਮੈਂਬਰੀ, ਉਹਦੇ ਚ ਪਰਿਵਾਰਕ ਮੈਂਬਰ ਵੀ ਹੈ। ਫਿਰ ਜਿਵੇਂ ਸਾਰਿਆਂ ਦਾ ਵਿਚਾਰ ਹੋਊਗਾ ਉਵੇਂ ਅਸੀਂ ਸਟੈਪ ਬਾਈ।
ਪੰਚਾਇਤ ਤੁਹਾਡੇ ਨਾਲ?
ਹਾਂ, ਸਾਰਾ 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 ਪਿੰਡ ਸਾਡੇ ਨਾਲ ਹੈ ਜੀ, ਸਾਰੀਆਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਹੈ। ਅੱਜ ਆਪਣਾ ਬਾਈ ਲੱਖੇ ਸਿਧਾਣੇ ਦਾ ਵੀ ਫੋਨ ਆਇਆ, ਉਹ ਵੀ ਸਾਡੇ ਨਾਲ ਹੈ। ਫਿਰ ਅਸੀਂ ਵੱਡਾ ਸੰਘਰਸ਼ ਕਰਾਂਗੇ।
ਭਾਜੀ, ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇਗੇ, ਜਿਹੜੇ ਕਿ ਪ੍ਰਵਾਸੀ ਨੇਗੇ, ਉਹਨਾਂ ਨੂੰ ਜਿਹੜੀ ਪ੍ਰਾਪਰਟੀ ਨਹੀਂ ਦਿੱਤੀ ਜਾਣੀ ਪਿੰਡ ਦੇ ਵਿੱਚ।
ਪ੍ਰਵਾਸੀ ਮਜ਼ਦੂਰਾਂ
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਇਸ ਚੀਜ਼ ਨੂੰ?
ਨਹੀਂ, ਅਸੀਂ ਉਹਦੇ ਨਾਲ ਸਹਿਮਤ ਹਾਂ ਬਾਈ ਜੀ। ਗੱਲ ਕਰ ਵੀ ਸਾਡੇ ਪਿੰਡ 'ਚ ਤਾਂ ਪਹਿਲਾਂ ਹੀ ਬਾਹਲੇ ਬੈਠੇ ਬਈ, ਸਾਡੇ ਪਿੰਡ ਦਾ 2000 2500 ਇਹਨਾਂ ਦੀ ਵੋਟ ਹੀ ਬਣਾਈ ਵੀ ਹੋਊਗੀ, ਘਰ ਲਈ ਬੈਠੇ ਆ ਸਾਰੇ। ਉਹਦੇ ਤੇ ਵੀ ਅਸੀਂ ਕਰ ਰਹੇ ਹਾਂ ਜੀ ਡਿਸਕਸ ਵੀ ਜਿਵੇਂ ਹੁਣ ਵੋਟਾਂ ਦੀ ਛਟਾਈ ਹੋਣੀ ਆ, ਉਹਦੇ 'ਚ ਅਸੀਂ ਕਰਾਂਗੇ ਇਹ ਪੱਖ ਤੇ ਵੀ।
ਵਾਲਾ ਦੋਸਤ ਆ ਜੀ, ਫਿਰ ਆਪਣੇ ਪੰਜਾਬੀਆਂ ਦੇ ਸਿਰ ਹੀ ਆਉਂਦਾ।
ਹਾਂ ਬਈ, ਉਹ ਤਾਂ ਲੋਕਲ ਬੰਦਿਆਂ ਨੇ ਹੀ ਬਣਵਾਈਆਂ ਜੀ, ਉਹ ਤਾਂ ਹੁਣ ਬਾਹਰੋਂ ਆ ਕੇ ਤਾਂ ਨਹੀਂ। ਉਹ ਤਾਂ ਇੱਕ ਘਰ 'ਚ ਹੋ ਸਕਦਾ 50-50 ਵੋਟਾਂ ਬਣੀਆਂ ਪਈਆਂ ਹੁਣ, ਉਹ ਪੜਤਾਲ ਕਰਾਵਾਂਗੇ ਜੀ ਅਸੀਂ।
ਫਿਰ ਜਿਹੜੇ ਆਪਣੇ ਇਹ ਜਿਹੜੇ ਵੋਟਾਂ ਦੀ ਖਾਤਰ ਇਸ ਤਰ੍ਹਾਂ ਲੋਕ ਵੋਟਾਂ ਬਣਾ ਦਿੰਦੇ ਆ ਜਾਂ ਹੋਰ, ਫਿਰ ਦੋਸ਼ੀ ਤਾਂ ਉਹ ਵੀ ਇਸ ਕੰਮ ਦੇ।
ਬਿਲਕੁਲ ਹੈਗੇ ਆ ਬਈ, ਸਾਰੇ ਬੰਦੇ ਜ਼ਿੰਮੇਵਾਰ ਆ ਜਿਹੜੇ ਗਲਤ ਬੰਦਿਆਂ ਦੀ ਸਪੋਰਟ ਕਰਦੇ ਆ।
ਖੜੇ ਹੋ, ਇੱਥੇ ਵੀ ਪ੍ਰਵਾਸੀ ਰੇੜੀਆਂ ਲਾ ਕੇ?
ਹਾਂਜੀ, ਹਾਂ, ਇੱਥੇ।
ਇਹ ਕੱਲ ਬੰਦ ਕਰਾਈਆਂ ਜੀ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਕੱਲ ਰੇਹੜੀਆਂ ਬੰਦ ਕਰਾਈਆਂ ਇੱਥੇ। ਅੱਜ ਸਾਡੇ ਪੰਜਾਬੀ ਬੰਦਿਆਂ ਦੀਆਂ ਰੇਹੜੀਆਂ ਲੱਗੀਆਂ।
ਬਾਕੀ ਜਿਹੜੀਆਂ ਇਹ ਰੇਹੜੀਆਂ ਤੁਸੀਂ ਇਸ ਰੋਡ ਦੇ ਉੱਤੇ ਲੱਗ ਰਹੀਆਂ, ਇਹ ਜਗ੍ਹਾ ਕਿਹਦੀ ਹੈ?
ਇਹ ਤਾਂ ਜਗ੍ਹਾ ਨੈਸ਼ਨਲ ਹਾਈਵੇ ਦੀ ਹੈ ਜੀ, ਸਰਕਾਰੀ ਜਗ੍ਹਾ ਹੀ ਹੈ। ਇੱਧਰ ਪਲਾਂਟ ਦੀ ਜਗ੍ਹਾ ਆ ਗਈ, ਥਰਮਲ ਪਲਾਂਟ ਦੀ।
ਵੀ ਕਿਤੇ ਨਾ ਕਿਤੇ ਜਿਹੜਾ ਇਹ ਆਹ ਜਗ੍ਹਾ ਰੋਕੀ ਜਾ ਰਹੀ ਹੈ ਤੇ ਫਿਰ ਇਹ ਵੀ ਰੋਡ ਦੀ
ਇਹ ਨਜਾਇਜ਼ ਹੈ ਬਾਈ ਜੀ, ਇਹ ਨਜਾਇਜ਼ ਕਬਜ਼ਾ ਹੀ ਹੈ ਜੀ।
ਅੱਛਾ, ਜਿਹੜੇ ਨੌਜਵਾਨ ਦੀ ਕੁੱਟਮਾਰ ਹੋਈ ਹੈਗੀ, ਉਸ ਤੋਂ ਬਾਅਦ ਪੁਲਿਸ ਦਾ ਐਕਸ਼ਨ ਕਿਸ ਤਰ੍ਹਾਂ ਹੈ? ਕੀ ਕਿੰਨੇ ਕੇ ਜਣੇ ਦੇ ਪਰਚਾ ਦਰਜ ਹੋਇਆ ਹੈਗਾ?
ਪੁਲਿਸ ਨੇ ਬਾਈ ਜੀ ਕੱਲ ਥੋੜੀ ਜੀ ਰਫਤਾਰ ਫੜੀ ਹੈ। ਜਦੋਂ ਅਸੀਂ ਇਕੱਠ ਕਰਿਆ, ਸਾਰੇ ਬੰਦੇ ਗਏ ਆ, ਕੱਲ ਆਏ ਆ ਰੇਡ ਕਰਨ, ਇੱਥੋਂ ਇੱਕ ਅੱਧੇ ਬੰਦੇ ਨੂੰ ਲੈ ਕੇ ਵੀ ਗਏ ਆ ਸ਼ਾਇਦ ਪੁੱਛ ਗਿੱਛ ਵਾਸਤੇ, ਪਰ ਜਿਹੜੇ ਮੇਨ ਬੰਦੇ ਆ ਉਹ ਹਜੇ ਫਰਾਰ ਹੀ ਹੈ, ਕੋਈ ਨਹੀਂ ਫੜਿਆ।
ਠੀਕ ਹੈ।
ਠੀਕ ਹੈ ਜੀ, ਧੰਨਵਾਦ।
ਪਿੰਡ ਲਹਿਰਾ ਸੰਧਾ, ਕਰਮੀ ਸਿੱਧੂ, ਅੰਪਲਾਈ ਸੰਘਰਸ਼ ਯੂਨੀਅਨ ਦਾ ਬਿਜਲੀ ਬੋਰਡ ਦਾ ਸੂਬਾ ਪ੍ਰਧਾਨ। ਬੇਨਤੀ ਇਹ ਹੈ ਬਾਈ ਵੀ ਸਾਡੇ ਹਰ ਇੱਕ ਜਿਹੜਾ ਇੱਥੇ ਕੋਈ, ਭਾਵੇਂ ਉਹ ਪ੍ਰਵਾਸੀ ਆ, ਭਾਵੇਂ ਕੋਈ ਵੀ ਆ, ਸਾਡੇ ਕੰਨੀ ਉਹ ਰਹਿਣ ਜੀ ਸਦਕੇ ਰਹਿਣ, ਪਰ ਜਿਹੜਾ ਉਹ ਆ ਆਤੰਕ ਮਚਾਇਆ ਉਹਨਾਂ ਨੇ, ਇਹ ਬਹੁਤ ਗਲਤ ਗੱਲ ਆ। ਗਲਤ ਗੱਲ ਇਹ ਆਏ ਆ ਵੀ ਜਿਹੜੀ ਇੱਥੋਂ ਵਾਲੀ ਲੜਾਈ ਸਾਰੇ ਪੰਜਾਬ 'ਚ ਹੁਣ ਸੋਸ਼ਲ ਮੀਡੀਆ ਤੇ ਅਸੀਂ ਦੇਖੀ ਆ ਵੀ 20 ਰੁਪਈਆਂ ਪਿੱਛੇ ਸਿਰਫ ਜਿਹੜਾ ਉਸ ਸਾਥੀ ਦਾ ਸਾਡੇ ਦਾ ਸਿਰ ਪਾੜਤਾ। ਪਾੜਿਆ ਕਾਹਦੇ ਨਾਲ? ਬੱਟੇ ਨਾਲ। ਬੱਟਾ ਮਾਰ ਮਾਰ ਕੇ ਉਹਦੇ ਸਿਰ ਪਾੜਤਾ ਤੇ ਉੱਤੋਂ ਪੁਲਿਸ ਨੇ ਬੁੱਧਵਾਰ ਤੋਂ ਲੈ ਕੇ ਅੱਜ ਤੁਸੀਂ ਐਂ ਦੇਖ ਲਓ ਵੀ ਸੋਮਵਾਰ ਆ ਗਿਆ, 5 ਦਿਨ ਹੋ ਗਏ, ਹਜੇ ਕੋਈ ਕਾਰਵਾਈ ਨਹੀਂ। ਕੱਲ ਜਦੋਂ ਅਸੀਂ ਇੱਥੇ ਇਕੱਠ ਕਰਿਆ, ਇਕੱਠ ਕਰਕੇ ਅਸੀਂ ਪੁੱਛੋ ਗਏ ਆ ਐਸਐਚਓ ਕੋਲੇ, ਉਹਨਾਂ ਨੇ ਨਾਲ ਦੀ ਨਾਲ ਫੋਰਸ ਭੇਜੀ ਆਪਦੇ ਇੱਥੋਂ ਬੰਦੇ ਜਿਹੜੇ ਇਹਨਾਂ ਦੇ ਸੀਗੇ, ਜਿਨ੍ਹਾਂ ਨੇ ਕਾਰਵਾਈ ਕਰੀ ਸੀ ਜਾਂ ਜਿਹੜੇ ਉਹਦੇ ਵਿੱਚ ਆਉਂਦੇ ਸੀਗੇ, ਉਹਨਾਂ ਤੇ ਵੀ ਉਹਨਾਂ ਨੂੰ ਲੈ ਕੇ ਗਏ ਆ ਉਹ। ਪਰ ਜੇ ਹੁਣ ਇਹ ਕਹਿੰਦੇ ਆ, ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਵੀ ਇਸ ਨੂੰ ਅਸੀਂ 751 ਦਾ ਰੂਪ ਦੇਵਾਂਗੇ ਜਾਂ ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰਦੇ, ਤੇ ਫੇਰ ਤਾਂ ਮੈਨੂੰ ਇਹ ਲੱਗਦਾ ਵੀ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਬੱਤਰ ਨੇ ਤੇ ਹੋਰ ਵੀ ਬੱਤਰ ਹੋਣਗੇ, ਕਿਉਂਕਿ ਜਿਹੜਾ ਗੁੱਸਾ ਹੈਗਾ ਸਾਡੇ ਪੰਜਾਬੀਆਂ ਦੇ ਵਿੱਚ, ਸਾਡੇ ਪਿੰਡਾਂ ਵਾਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਪਿਆ। ਜੇ ਕੋਈ ਸਾਡੇ ਇੱਥੇ ਪੰਜਾਬ ਦੇ ਵਿੱਚ ਰਹਿੰਦਾ ਪ੍ਰਵਾਸੀ, ਸਾਨੂੰ ਉਹਤੇ ਕੋਈ ਇਤਰਾਜ਼ ਨਹੀਂ, ਆਪਦਾ ਰਹੇ, ਪਰ ਜੇ ਉਹ ਸਾਡੇ ਸਿਰ ਪਾੜਨਗੇ, ਸਾਡੀਆਂ ਧੀਆਂ ਭੈਣਾਂ ਨੂੰ ਕੁੱਟਣਗੇ, ਆਸ਼ਕੀਆਂ ਕਰਨਗੇ, ਸਾਡੇ ਬੱਚਿਆਂ ਦੇ ਜਿਹੜਾ ਤੁਸੀਂ ਹੁਸ਼ਿਆਰਪੁਰ ਦੇਖਿਆ, ਉਹ ਇਹੋ ਜਿਹੇ ਕੇਸ ਕਰਨਗੇ, ਤਾਂ ਅਸੀਂ ਇੱਥੇ ਨਾ ਤਾਂ ਇਹਨਾਂ ਨੂੰ ਰਹਿਣ ਦੇਣਾ ਬਾਈ ਤੇ ਨਾ ਅਸੀਂ ਰਹਿਣ ਦਈਏ। ਇਹ ਸਾਡੇ ਪਿੰਡਾਂ ਵਾਲਿਆਂ ਦੇ ਫੈਸਲੇ ਰੱਖ ਲਓ, ਕਮੇਟੀਆਂ ਦੇ ਫੈਸਲੇ ਰੱਖ ਲਓ। ਦਿਨੋਂ ਦਿਨ ਇਹ ਹਜੇ ਮੁਹਿੰਮ ਇਹ ਜਿਹੜੀ ਆ ਇਹ ਚੱਲੀ ਆ, ਇਹਨੇ ਬਹੁਤ ਭਖਣਾ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਵੀ ਕਰਦਾ ਵੀ ਜਿਹੜੇ ਬੰਦੇ ਤੇ ਕਾਰਵਾਈ, ਜਿੰਨੀ ਕਾਰਵਾਈ ਬਣਦੀ ਆ, ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਨ, ਜੇ ਮਾਹੌਲ ਨੂੰ ਠੀਕ ਰੱਖਣਾ। ਜੇ ਮਾਹੌਲ ਨੂੰ ਇਹਨਾਂ ਨੇ, ਆਪਾਂ ਪੰਜਾਬ ਸਰਕਾਰ ਨੇ ਤੇ ਜਾਂ ਪ੍ਰਸ਼ਾਸਨ ਨੇ ਖਰਾਬ ਕਰਨਾ, ਫਿਰ ਉਹਨਾਂ ਦੇ ਹੱਥ 'ਚ ਆ। ਸਾਡਾ ਸਟੈਪ ਕੋਈ ਨਹੀਂ, ਸਾਡਾ ਸਟੈਪ ਇਹ ਆ, ਅਸੀਂ ਕਹਿੰਦੇ ਵੀ ਕਾਨੂੰਨ ਆਪਦੇ ਹਿਸਾਬ ਨਾਲ ਕਾਰਵਾਈ ਕਰੇ। ਜੇ ਨਹੀਂ ਕਰਦੇ ਕਾਰਵਾਈ ਤਾਂ ਸਾਡਾ ਜਿਹੜਾ ਪਿੰਡਾਂ ਦਾ ਏਕਾ, ਉਹ ਇਕੱਠ ਜਿਵੇਂ ਪਹਿਲਾਂ ਹੋਇਆ ਸੀ, ਉਹ ਦੁਬਾਰੇ ਵੀ ਹੋਊਗਾ, ਉਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਲੋਕ ਆਪ ਮੁਹਾਰੇ ਹੋਏ ਵੇ ਆ। ਇਹ ਤੁਸੀਂ ਇਹ ਗੱਲ ਨੂੰ ਨਾ ਇਹਨੂੰ ਮੰਨਣਾ ਪੈਣਾ ਲੋਕ ਆਪ ਮੁਹਾਰੇ ਹੋਏ ਵੇ ਆ। ਜਿਹੜੀਆਂ ਇਹਨਾਂ ਦੀਆਂ ਰੇਹੜੀਆਂ ਸੀ ਇੱਥੋਂ ਇਹਨਾਂ ਨੂੰ ਕਹਿ ਕੇ ਨਾਲ ਦੀ ਨਾਲ ਇਹਨਾਂ ਨੂੰ ਤੋਰਿਆ ਗਿਆ ਵੀ ਤੁਸੀਂ ਇੱਥੋਂ ਨਿਕਲ ਜਾਓ, ਨਹੀਂ ਤੁਹਾਡਾ ਨੁਕਸਾਨ ਹੋਣਾ। ਇਹ ਬਚਾਏ ਗਏ ਆ ਲੋਕਾਂ ਤੋਂ, ਪਰ ਇਹ ਮੰਨਣ ਭਾਵੇਂ ਨਾ ਮੰਨਣ, ਇੱਥੇ ਕਿਸੇ ਦੀ ਕੁੱਟਮਾਰ ਨਹੀਂ ਹੋਈ ਇਹਨਾਂ ਦੀ। ਜੇ ਚਾਹੁੰਦੇ ਪਿੰਡਾਂ ਵਾਲੇ ਉਹਨਾਂ ਦੀ ਕੁੱਟਮਾਰ ਵੀ ਕਰ ਸਕਦੇ ਸੀ, ਪਰ ਕਿਸੇ ਨੇ ਇਹ ਜਿਹਾ ਹੱਥ ਹੀ ਨਹੀਂ ਚੱਕਿਆ ਕਿਸੇ ਤੇ। ਉਹ ਉਹਨਾਂ ਨੂੰ ਰੇਹੜੀਆਂ ਲੈ ਕੇ ਖਾਲੀ ਕਰਵਾ ਕੇ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਆਪਦੇ ਭਾਈ ਘਰੋਂ ਘਰ ਜਾਓ, ਕਿਉਂਕਿ ਇੱਥੇ ਨੁਕਸਾਨ ਹੋਣ ਦਾ ਖਦਸ਼ਾ ਸੀਗਾ। ਇਹ ਗੱਲ ਹੈ।
ਇਹ ਬਹੁਤ ਹੀ ਹੁਸ਼ਿਆਰਪੁਰ ਬਹੁਤ ਹੀ ਮੰਦਭਾਗਾ ਹੋਇਆ ਜਿਹੜਾ ਹੁਸ਼ਿਆਰਪੁਰ ਬੱਚੇ ਨੂੰ ਮਾਰਿਆ। ਇੱਥੇ ਜੀ ਆਪਣੇ ਬੁੱਧਵਾਰ ਦੀ ਮੰਡੀ ਸੀਗੀ, ਸਬਜ਼ੀ ਮੰਡੀ, ਮੁੰਡਾ ਤੇ ਅਮਰੂਦ ਲੈਣ ਲੱਗਿਆ। ਉਹ ਕਹਿੰਦੇ ਜੀ 40 ਰੁਪਏ ਅਮਰੂਦ ਦਾ ਮੁੰਡਾ ਬੱਸ ਬੈਠਾ ਸੀਗਾ, 40 ਰੁਪਏ ਲੈ ਦੇ ਪੈਸੇ ਦੇ ਤੇ ਉਹਨੇ ਜਦੋਂ ਟਰੈਕਟਰ ਤੇ ਬੈਠਣ ਲੱਗਿਆ ਤੇ ਉਹਨਾਂ ਨੇ ਗਰਨੇਡ ਪੂਰੀ ਸੁੱਟ ਤੇ ਰੇਹੜੀ ਪੂਰੀ ਸੁੱਟਤੀ, ਤੇ ਜਦੋਂ ਟਰੈਕਟਰ ਤੋੜਨ ਲੱਗਿਆ ਤਾਂ ਉਹਦਾ ਕਲੱਚ ਤੋਂ ਚੱਕਿਆ ਗਿਆ ਤਾਂ ਕਿ ਸਾਡੇ ਬਸ ਬਹੁਤ ਜ਼ਿਆਦਾ ਕੁੱਟਿਆ ਜੀ, ਮੰਦਭਾਗਾ ਜਦੋਂ ਸਿਰ 'ਚ ਵੱਟੇ ਮਾਰ ਮਾਰ ਕੇ ਬਹੁਤ ਮਾਰੇ ਜੀ।
ਕਿੰਨੇ ਜਣੇ ਸੀ ਉਹ?
ਉਹਦਾ 10-12 ਬੱਚੇ ਸੀਗੇ ਜੀ, ਕਿੰਨੇ ਸੀਗੇ ਰੇਹੜੀਆਂ ਵਾਲੇ ਸਾਰੇ ਲੱਗ ਨਾਲ ਜੀ।
ਇਹਨਾਂ ਦਾ ਇੱਕ
ਇੱਕ ਸ਼ਹਿਰ ਦੇ ਭਈਆਂ ਦਾ ਜੀ।
ਤੇ ਸਾਡੇ ਇੱਥੇ ਜਿਹੜਾ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਇੱਥੇ ਜਿਹੜੇ ਧਰਨਾ?
ਅੱਜ ਤਾਂ ਇਹ ਭਈਆਂ ਨੂੰ ਭਜਾਉਣਾ ਚਾਹੁੰਦੇ ਇੱਥੋਂ ਜੀ, ਕੋਈ ਇੱਥੇ ਰੇਹੜੀ ਨਹੀਂ ਲੱਗਣ ਦੇਣੀ। ਕੱਲ੍ਹ ਬਹੁਤ ਗੁੰਡਾਗਰਦੀ ਹੋ ਰਹੀ ਹੈ।
ਗੁੰਡਾਗਰਦੀ ਬਾਹਲੀ ਹੋਈ
ਅਸੀਂ ਕੱਲ੍ਹ ਸਾਰੇ ਰੇਹੜੀਆਂ ਤੋਂ ਭਜਾ ਦੀ ਕੱਟ ਕਿਤੇ ਪਿੰਡ ਦਾ 600-500 ਬੰਦੇ ਦਾ ਕੱਟ ਸੀਗੇ ਕੱਲ੍ਹ। ਤੇ ਜਿਵੇਂ ਕੋਈ ਪ੍ਰਸ਼ਾਸਨ ਸੀ 307 ਦਾ ਕਹਿੰਦੇ ਆ ਵੀ ਪਰਚਾ ਦਰਜ ਹੋਵੇ, ਜਿੰਨੇ 307 ਨਾ ਕੀਤਾ ਉਹਨਾਂ ਚਿਰ ਅਸੀਂ ਗਾਹਾਂ ਮੀਟ ਕਰਾਂਗੇ।
ਬਣਦੀ ਹੈ ਜੀ,
ਪਿੰਡ ਦੀ ਪੰਚਾਇਤ ਨੇ, ਗੈਰੀ ਭਾਗੀ ਨੇ ਮਤਾ ਪਾਸ ਕੀਤਾ ਗਾ ਕਿ ਪ੍ਰਵਾਸੀ ਮਜ਼ਦੂਰਾਂ ਦੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ ਇੱਥੇ ਜ਼ਮੀਨ ਨਾ ਲੈ ਸਕੇ, ਕੋਈ ਮਤਾ ਪਾਸ ਕੀਤਾ ਇਹਨਾਂ ਦਾ।
ਹਾਂਜੀ। ਇੱਥੇ ਵੀ ਹਾਂ ਜੀ, ਅਸੀਂ ਵੀ ਅਸੀਂ ਵੀ ਇਹੀ ਕੁਝ ਭਾਲਦੇ ਹਾਂ ਜੀ ਵੀ ਇੱਥੇ ਕੁਛ ਨਾ ਹੋਣਾ ਚਾਹੀਦਾ।
ਤੁਸੀਂ ਕੀ ਕਰਨਾ ਚਾਹੁੰਦੇ ਹੋ? ਪਿੰਡ ਦੀ ਪੰਚਾਇਤ ਨਾਲ ਗੱਲ ਕਰੋਗੇ?
ਹਾਂ ਜੀ, ਮੈਂ ਵੀ ਸਾਬਕਾ ਐਮਸੀ ਹਾਂ ਜੀ। ਹਾਂਜੀ।
ਤੇ ਕੀ ਚਾਹੁੰਦੇ ਹੋ ਕਿ ਵੀ ਕੀ ਹੋਣਾ ਚਾਹੀਦਾ ਗਾ ਵੀ?
ਅੱਜ ਤਾਂ ਇਹ ਕਹਿੰਦੇ ਭਈਆਂ ਨੂੰ ਭਜਾਉਣਾ ਚਾਹੀਦਾ ਜੀ, ਇੱਥੇ ਰਹਿਣੇ ਚਾਹੀਦੇ। ਇਹਨਾਂ ਨਾ ਜ਼ਮੀਨ ਹੋਣੀ ਚਾਹੀਦੀ, ਨਾ ਪਲਾਟ ਦੇ ਨਾ ਹੋਣੇ ਚਾਹੀਦੇ, ਇਹਨਾਂ ਇੱਥੇ ਰੇਹੜੀ ਤੇ ਲੱਗਣੀ ਦੇਣੀ ਇਹਨਾਂ ਦੀ।
ਫੋਰਚੂਨੇਟ ਗੱਲ ਹੈ ਕਿ ਲੀਡਰ ਆਫ the opposition ਦੇਸ਼ ਤੇ ਆਏ ਹੋਣ ਤੇ ਪੰਜਾਬ ਦੀ ਸਰਕਾਰ ਤੇ ਸੈਂਟਰਲ ਸਰਕਾਰ ਬਾਂਧਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਰਾਹੁਲ ਜੀ ਨੇ ਤੇ ਆ ਕੇ ਲੋਕਾਂ ਦਾ ਹਾਲ ਹੀ ਪੁੱਛਣਾ ਸੀ। ਜੇ ਨਾ ਸੂਬੇ ਦੇ ਵਿੱਚੋਂ ਕੋਈ ਆਇਆ, ਨਾ ਸੈਂਟਰ ਚੋਂ ਆਇਆ, ਕੀ ਉਹਨਾਂ ਨੂੰ ਲੋਕਾਂ ਨੂੰ ਕੋਈ ਹੱਕ ਨਹੀਂ ਸੀ? ਤੇ ਇਹਨਾਂ ਨੇ ਪੁੱਛਿਆ ਕਿ ਇਹਦਾ ਰਸਤਾ ਦੱਸੋ, ਕੀ ਕਾਰਨ ਹੈ ਮੈਨੂੰ ਰੋਕਣ ਦਾ? ਰੋਕਣ ਦਾ ਕੋਈ ਕਾਰਨ ਨਹੀਂ ਦੱਸ ਸਕੇ।
ਸਰ, ਲੋਕ ਖੁਦ ਚਾਹੁੰਦੇ ਆ ਕਿ ਅਸੀਂ ਇਹਨੂੰ ਮਿਲਣਾ ਚਾਹੁੰਦੇ ਆ, ਦੁੱਖ ਦਰਦ ਨਾਲ ਤੇ ਲੋਕ ਕਹਿ ਰਹੇ ਕਿ ਅਸੀਂ ਮਿਲਣਾ ਚਾਹੁੰਦੇ ਆ।
ਇਹਨਾਂ ਨੇ ਅੱਜ ਵੇਖੋ, ਇਹਨਾਂ ਦੀਆਂ ਬੋਰਡਸ ਖੜੀਆਂ ਨੇ ਸਰਕਾਰੀ ਜਿਹੜੀਆਂ, ਉਹਨਾਂ ਨੇ ਲੀਡਰ ਆਫ the opposition ਨੂੰ ਬੋਰਡ 'ਚ ਚੜ੍ਹਨ ਦੀ ਇਜਾਜ਼ਤ ਨਹੀਂ ਦਿੱਤੀ। ਇਸ ਤੋਂ ਹੋਰ ਮਾੜੀ ਗੱਲ ਕੀ ਹੋ ਸਕਦੀ?
ਤੇ ਤੁਸੀਂ ਉੱਥੇ ਕਰਿਆ ਨਹੀਂ, ਉਹਨੂੰ ਹਟਾਇਆ ਨਹੀਂ ਫਿਰ ਤੁਸੀਂ?
ਪਤੀ ਕभी नहीं
ਤੁਸੀਂ ਹਟਾਇਆ ਨਹੀਂ ਉੱਥੇ?
मेरे पति कभी गलत कर नहीं सकते, ना पति मेरा ना मेरा पति कभी गलत है
ਕੋਈ ਨਹੀਂ ਆਂਟੀ, ਜੇ ਆਂਟੀ ਜਾ ਜਾ ਆਂਟੀ, ਕੋਈ ਜੇ ਵੀਡੀਓ 'ਚ ਨਾ ਹੋਇਆ ਤੇ ਕਾਰਵਾਈ ਨਹੀਂ ਜੋ ਬਾਈ ਤੁਹਾਨੂੰ।
ਪਿੱਛੇ ਕੋਈ ਉਹ ਸੀਗਾ ਪ੍ਰਵਾਸੀ ਜਿੱਥੇ ਕਿ ਇੱਕ ਵਾਰੀ ਅੱਡਾ ਲਾ ਲੈਂਦੇ ਆ, ਉੱਥੇ ਕਿਸੇ ਨੂੰ ਖੜਨ ਨਹੀਂ ਦਿੰਦੇ, ਬਹੁਤ ਧੱਕਾਸ਼ਾਹੀ ਕਰਦੇ ਆ ਉਹ ਪੰਜਾਬੀ ਉਹਨਾਂ ਨੂੰ।
ਤੇ ਉੱਥੇ ਕੀ ਹੋਇਆ ਸੀਗਾ ਜਿੱਥੇ ਤੁਸੀਂ ਇੱਥੇ ਦੇਖਿਆ ਰਾਤ ਨੂੰ ਸੀ ਤੁਸੀਂ ਵੀ ਮੌਕੇ ਤੇ ਮੌਜੂਦ ਹੋ?
ਨਹੀਂ, ਮੌਕੇ ਤੇ ਨਹੀਂ ਮੌਜੂਦ ਸੀਗੇ ਜੀ। ਮੌਕੇ ਤੇ ਜੋ ਦੱਸਦੇ ਵਾਲੇ ਵੀ ਉਸ ਹਿਸਾਬ ਨਾਲ ਵੀ ਉਹ ਮੰਨ ਲਾ ਟਰੈਕਟਰ ਤੇ ਆ ਰਿਹਾ ਸੀਗਾ ਤੇ ਮੰਨ ਲਓ ਟਰੈਕਟਰ ਤੇ ਉਹਨਾਂ ਨੇ ਪਿੱਛੇ ਤੋਂ ਵਾਰ ਕਰਿਆ, ਉਹਨਾਂ ਦਾ ਕੋਈ 5-4 ਰੁਪਈਆ ਰੇਟ ਪਿੱਛੇ ਕੋਈ ਉਹ ਹੋਈ ਆ।
ਕੀ ਨਾਮ ਸੀ ਉਹਨਾਂ ਦਾ ਔਰ ਕਿੰਨੀ ਕੁ ਉਮਰ ਸੀ?
ਉਹਦਾ ਨਾਮ ਹੈਗਾ ਸਤਨਾਮ ਸਿੰਘ ਜੀ, ਪੁੱਤਰ ਹਰਦੇਵ ਸਿੰਘ, ਪਿੰਡ ਲਹਿਰਾ ਮੁਹੱਬਤ।
ਕੀ ਲੱਗਦਾ ਦਹਿਸ਼ਤ ਪ੍ਰਵਾਸੀਆਂ ਨੇ ਹੀ ਪੰਜਾਬੀਆਂ ਨੂੰ ਦੇ ਰੱਖੀ ਹੈ ਕਿ ਜਿਨ੍ਹਾਂ ਨੇ ਰੁਜ਼ਗਾਰ ਦਿੱਤਾ ਉਹਨਾਂ ਨੂੰ?
ਹਾਂਜੀ, ਦਹਿਸ਼ਤ ਪੰਜਾਬੀਆਂ ਨੂੰ ਹੀ ਦੇ ਰੱਖੀ ਹੈ ਜੀ ਇਹਨਾਂ ਨੇ। ਮੰਨ ਲਓ ਇੱਥੇ ਹੁਣ ਅੱਜ ਆਹ ਦੇਖ ਲਓ, ਲਹਿਰਾ ਮੁਹੱਬਤ ਥਰਮਲ ਮਾਰਕੀਟ ਦੇ ਵਿੱਚ ਪੂਰੇ ਪ੍ਰਵਾਸੀਆਂ ਦਾ ਹੀ ਰੇਹੜੀ ਸੀਗੀ, ਪੂਰੇ ਪ੍ਰਵਾਸੀਆਂ ਦਾ ਹੀ ਕਬਜ਼ਾ ਸੀਗਾ ਇੱਥੇ। ਅੱਜ ਹੁਣ ਕੱਲ੍ਹ ਦਾ ਰੌਲਾ ਪੈਣ ਤੋਂ ਬਾਅਦ ਹੁਣ ਸਾਰੇ ਹੀ ਆਪਣੇ ਪੰਜਾਬੀ ਭਾਈਚਾਰਿਆਂ ਨੇ ਰੇਹੜੀ ਦੁਕਾਨਦਾਰੀ ਜਿਹੜੀ ਲਾਈ ਆ।
ਇੱਥੇ ਜਾਮ ਵੀ ਕੀਤਾ ਸੀਗਾ ਫਿਰ ਰੋਸ ਜ਼ਾਹਰ ਕਰਦੇ ਪਿੰਡ ਲਹਿਰਾ ਮੁਹੱਬਤ ਵਾਲਿਆਂ ਨੇ ਰੋਡ?
ਇਹ ਜਾਮ ਤਾਂ ਹਜੇ ਨਹੀਂ ਹੋਇਆ ਜੀ, ਹਜੇ ਕਿਰਾਂ ਫਿਲਹਾਲ ਚੌਂਕੀ 'ਚ ਜਿਹੜੀ ਕਾਰਵਾਈ ਚੱਲੀ ਆ ਰਹੀ ਆ, ਉਹ ਚੌਂਕੀ ਨੂੰ ਅਲਟੀਮੇਟਰ ਦਿੱਤਾ ਸੀਗਾ, ਜੇ ਆਖਿਰ ਬਾਅਦ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਰੋਡ ਜਾਮ ਕੀਤਾ ਜਾਊਗਾ।
ਇਹ ਕਹਿੰਦੇ ਕਿ ਵੀ ਪੰਜਾਬੀ ਕੰਮ ਨਹੀਂ ਕਰਦੇ, ਕਹਿੰਦੇ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਹੈਗੇ ਤੇ ਪੰਜਾਬੀ ਤੇ ਕਹਿੰਦੇ ਕਿ ਵੀ ਪੰਜਾਬੀ ਤਾਂ ਰੇਹੜੀ ਲਾਉਣ ਤੋਂ ਵੀ ਸ਼ਰਮਾਉਂਦਾ ਗਾ। ਪਰ ਮੈਂ ਤਾਂ ਤੁਹਾਨੂੰ ਵੇਖ ਕੇ ਖੁਸ਼ ਹਾਂ ਕਿ ਵੀ ਸਾਰੇ ਕੰਮ ਤਾਂ ਅਸੀਂ ਕਰਦੇ ਹਾਂ, ਪਰ ਫਿਰ ਕਿਉਂ ਜ਼ਰੂਰਤ ਪੈਂਦੀ ਇਹਨਾਂ ਦੀ?
ਇਹ ਜਿਹੜੀ ਵਾਰਡਿੰਗ ਆ ਬਸ ਇੱਕ ਪੰਜਾਬੀ ਨੂੰ ਬਦਨਾਮ ਕਰਨ ਤੇ ਹੋਈ ਵੀ ਆ ਜੀ, ਠੀਕ ਹੈ ਨਾ ਜੀ। ਪੰਜਾਬੀ ਨੂੰ ਜਿੱਥੇ ਮਰਜ਼ੀ ਲਾ ਲਓ, ਕੰਮ ਕਿਹੜਾ ਨਹੀਂ ਕਰਦਾ ਪੰਜਾਬੀ? ਕੋਈ ਫੈਕਟਰੀ 'ਚ ਕੰਮ ਨਹੀਂ ਕਰਦਾ ਜਾਂ ਕੋਈ ਕਾਰਖਾਨੇ 'ਚ ਕੰਮ ਨਹੀਂ ਕਰਦਾ ਜਾਂ ਕੋਈ ਮਜ਼ਦੂਰੀ ਨਹੀਂ ਕਰਦਾ। ਬਸ ਇੱਕ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬੀ ਨੂੰ ਨਾਕਾਮ ਕੀਤਾ ਜਾ ਰਿਹਾ, ਉਹਨੂੰ ਬੇਕਾਰ ਕਹਿ ਕੇ ਉਹਦਾ ਹੌਸਲਾ ਤੋੜਿਆ ਜਾ ਰਿਹਾ ਹੈਗਾ। ਇਸੇ ਕਰਕੇ ਲਈ ਵੀ ਉਹ ਬੰਦੇ ਆਪਦੇ ਉਸ ਤੋਂ ਹੋ ਜਾਂਦੇ ਨੇ। ਇਹ ਜਦੋਂ ਕਿ ਮੰਨ ਲਓ ਹੁਣ ਕੰਮ ਕਰਨ ਨੂੰ ਮਜ਼ਦੂਰੀ ਕੌਣ ਨਹੀਂ ਕਰਦਾ, ਸਾਰੇ ਹੀ ਕਰਦਾ, ਲੇਕਿਨ ਜਦੋਂ ਇੱਕ ਥਾਂ ਇਹ ਹਾਵੀ ਹੋ ਜਾਂਦੇ ਨੇ ਉਸ ਤੋਂ ਫਿਰ ਕੋਈ ਭਾਈਚਾਰਾ ਮਾੜਾ ਜਿਹਾ ਪਿੱਛੇ ਵੀ ਹਟ ਜਾਂਦਾ ਇਹਦੇ ਵਿੱਚ।
ਅੱਛਾ, ਜਿਹੜਾ ਹੋਣਾ ਕੀ ਚਾਹੀਦਾ ਹੈਗਾ ਫਿਰ ਤੁਹਾਡੇ ਮੁਤਾਬਕ ਜਿਵੇਂ ਤੁਸੀਂ ਦੇਖ?
ਹੋਣਾ ਤਾਂ ਇਹ ਚਾਹੀਦਾ ਜੀ, ਅਸੀਂ ਪੰਜਾਬ ਦੇ ਵਾਸੀ ਹਾਂ, ਸਾਡੇ ਪੰਜਾਬ ਦਾ ਅਸੀਂ ਆਪਦਾ ਹਿਸਾਬ, ਆਪਦੀ ਦੁਕਾਨਦਾਰੀ, ਆਪਦੀਆਂ ਜ਼ਿੰਮੇਵਾਰੀਆਂ ਆਪਦੇ ਪਿੰਡ ਦੇ ਹਿਸਾਬ ਨਾਲ ਚੱਲੀਏ। ਜਿਹੜਾ ਕਿ ਹੁਣ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਦੇਖ ਲਓ ਵੀ ਉਹਦੇ ਵਿੱਚ ਕੀ ਹੈ, ਚਲੋ ਅਸੀਂ ਤਾਂ ਇੱਥੇ ਮੰਨ ਲੈਂਦੇ ਹਾਂ ਸਾਡੇ ਬੰਦੇ ਦੀ ਗਲਤੀ ਹੋਊਗੀ। ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆ ਗਾ, ਉਹ ਬੱਚੇ ਨੇ ਕੀ ਕਿਸੇ ਦਾ ਵਿਗਾੜਿਆ ਸੀਗਾ, ਕੀ ਵਿਗਾੜਿਆ ਸੀ? ਉਹਦੀ ਇੰਨੀ ਬੁਰੀ ਹਾਲਤ ਦੇ ਨਾਲ ਉਹਦੀ ਮੌਤ ਹੋਈ ਆ। ਤੇ ਉਹ ਹੁਣ ਦੱਸੋ ਵੀ ਇਹ ਕਿਸੇ ਦੇ ਵੱਸ ਦੇ ਬੰਦੇ ਨਹੀਂ ਹੁੰਦੇ, ਮੰਨ ਲਾ ਕਿਸੇ ਦੇ ਸਕੇ ਨਹੀਂ ਹੁੰਦੇ ਕਿਸੇ ਨਾਲ ਵੀ। ਮੰਨ ਲਾ ਆਪਾਂ ਇਹਨਾਂ ਨੂੰ ਜਿੰਨਾ ਮਰਜ਼ੀ, ਪੰਜਾਬ ਦੇ ਵਿੱਚ ਇੱਕ ਹਮਦਰਦੀ ਆ, ਪੰਜਾਬ ਬਾਹਰਲੇ ਸੂਬਿਆਂ ਤੋਂ ਆਏ ਨੂੰ ਹਰੇਕ ਨੂੰ ਇੱਕ ਹਮਦਰਦੀ ਦਿੰਦਾ, ਉਹਨੂੰ ਜਗ੍ਹਾ ਦਿੰਦਾ, ਖਾਣ ਪੀਣ ਨੂੰ ਵੀ ਦਿੰਦਾ, ਤੇ ਉਹੀ ਪ੍ਰਵਾਸੀ ਸਾਡੇ ਤੇ ਉਲਟਾ ਹਾਵੀ ਹੋ ਜਾਂਦਾ ਜੀ।
ਬਿਲਕੁਲ ਹਾਵੀ ਹੋ ਜਾਂਦਾ ਗਾ। ਤੇ ਹੋਣਾ ਕੀ ਚਾਹੀਦਾ ਫਿਰ ਤੁਹਾਡੇ ਮੁਤਾਬਕ ਕਿ ਇਹਨਾਂ ਤੇ ਜਿਹੜਾ ਐਕਸ਼ਨ ਚੱਲ ਰਿਹਾ
ਹੋਣਾ ਚਾਹੀਦਾ ਜਿਹੜੇ ਮੰਨ ਲਓ ਹੁਣ ਜਿਹੜੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੇ 307 ਦਾ ਪਰਚਾ ਹੋ ਕੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਜਿਹੜੇ ਬੰਦਿਆਂ ਨੇ ਸਾਡੇ ਬੰਦੇ ਤੇ ਛੱਟਾਂ ਮਾਰੀਆਂ ਨੇ।
ਤੇ ਜਿਹੜਾ ਹੋਰ ਜਿਸ ਤਰੀਕੇ ਨਾਲ ਮੂਵਮੈਂਟ ਚਲਾਈ ਜਾ ਰਹੀ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ?
ਹਾਂਜੀ, ਇਹ ਹੋਣਾ ਚਾਹੀਦਾ ਜੀ, ਕਿਉਂਕਿ ਜੇ ਮੰਨ ਲਓ ਹੁਣ ਪੰਜਾਬੀ ਨੂੰ ਕਹਿ ਦਿੰਦੇ ਆ ਕੰਮ ਨਹੀਂ ਕਰਦਾ, ਨਿਕੰਮਾ ਗਾ। ਲੇਕਿਨ ਜਦੋਂ ਉਹਨੂੰ ਕੰਮ ਕਰਨ ਨੂੰ ਮਿਲ ਹੀ ਨਹੀਂ ਰਿਹਾ, ਉਹ ਕੰਮ ਕਰੇਗਾ ਤਾਂ ਕਰੇਗਾ ਕਿੱਥੇ? ਹੁਣ ਫੈਕਟਰੀਆਂ ਦੇ ਵਿੱਚ, ਕਾਰਖਾਨਿਆਂ ਦੇ ਵਿੱਚ ਤਾਂ ਸਾਰੇ ਪ੍ਰਵਾਸੀ ਆ। ਹੁਣ ਆਪਣੇ ਸਬਜ਼ੀ ਮੰਡੀ ਵਗ ਜਾਓ, ਕਿਤੇ ਬਾਜ਼ਾਰ 'ਚ ਵਗ ਜਾਓ, ਜਿੱਥੇ ਵੀ ਮਰਜ਼ੀ ਵਗ ਜਾਓ, ਪੰਜਾਬੀ ਨੂੰ ਕੰਮ ਮਿਲੇਗਾ ਤਾਂ ਤਾਂ ਹੀ ਉਹ ਕਰੇਗਾ ਨਾ ਜੀ। ਅੱਜ ਦੇਖੋ, ਅਸੀਂ ਅੱਜ ਆ ਬੈਠੇ ਆ, ਅੱਜ ਜੇ ਸਾਨੂੰ ਜਗ੍ਹਾ ਮਿਲੀ ਆ, ਰੁਜ਼ਗਾਰ ਮਿਲਿਆ ਤਾਂ ਅਸੀਂ ਕੀਤਾ ਨਾ ਜੀ। ਪਹਿਲਾਂ ਇਹ ਤੋਂ ਪਹਿਲਾਂ ਉਹ ਇੱਥੇ ਹਾਵੀ ਸੀਗੇ, ਇੱਥੇ ਬੈਠਣ ਨਹੀਂ ਸੀ ਦਿੰਦੇ, ਕਿਸੇ ਨੂੰ ਖਾਣ ਨਹੀਂ ਸੀ ਦਿੰਦੇ, ਤਾਂ ਕਰਕੇ ਇੱਥੇ ਕੋਈ ਪੰਜਾਬੀ ਉਹ ਨਹੀਂ ਸੀ ਕਰਦਾ। ਹੁਣ ਸਾਨੂੰ ਮੌਕਾ ਮਿਲਿਆ, ਅਸੀਂ ਮੌਕਾ ਸਾਂਭਿਆ ਤੇ ਅਸੀਂ ਆਪਦਾ ਰੁਜ਼ਗਾਰ ਚਲਾਇਆ।